ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਪਪੀਤਾ ਲੱਸੀ ਬਣਾਈਏ। ਤੁਸੀਂ ਪਪੀਤਾ ਸ਼ੇਕ ਤਾਂ ਬਹੁਤ ਵਾਰੀ ਪੀਤਾ ਹੋਣਾ ਤੇ ਅੱਜ ਆਪਾਂ ਪਪੀਤਾ ਲੱਸੀ ਬਣਾਉਣ ਲੱਗੇ ਹਾਂ, ਕਿਉਂਕਿ ਪਪੀਤਾ ਸ਼ੇਕ ਨੂੰ ਤਾਂ ਆਪਾਂ ਜਦੋਂ ਬਣਾਉਣੇ ਆ ਤੇ ਉਹਨੂੰ ਉਸੇ ਟਾਈਮ ਹੀ ਪੀਣਾ ਪੈਂਦਾ, ਨਹੀਂ ਤਾਂ ਉਹ ਗਾੜਾ ਹੋ ਜਾਂਦਾ ਵਾ। 2-4 ਮਿੰਟਾਂ ਦੇ ਵਿੱਚ ਹੀ ਉਹ ਬਹੁਤ ਗਾੜਾ ਹੋ ਜਾਂਦਾ ਤੇ ਮੁੜ ਕੇ ਚਮਚਾ ਨਾਲ ਖਾਣ ਵਾਲਾ ਹੋ ਜਾਂਦਾ ਕਈ ਵਾਰੀ। ਜੇ ਆਪਾਂ ਪਪੀਤਾ ਲੱਸੀ ਬਣਾਈਏ ਤੇ ਇਹ ਇੰਨੀ ਛੇਤੀ ਗਾੜੀ ਨਹੀਂ ਹੁੰਦੀ। ਲਓ ਜੀ, ਆਪਾਂ ਨੂੰ ਪਪੀਤਾ ਲੱਸੀ ਬਣਾਉਣ ਵਾਸਤੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ? ਆਪਾਂ ਸਭ ਤੋਂ ਪਹਿਲਾਂ ਤਾਂ ਪਪੀਤਾ ਲੈ ਲੈਣਾ ਜੀ। ਪਪੀਤੇ ਨੂੰ ਸਾਬਤਾ ਲਿਆ ਕੇ, ਧੋ ਕੇ, ਫਿਰ ਉਹਨੂੰ ਕੱਟ ਕੇ ਤੇ ਅਸੀਂ ਕੱਚ ਦੇ ਬਾਉਲ ਦੇ ਵਿੱਚ ਪਾ ਲਿਆ। ਤੇ ਆਪਾਂ ਨੂੰ ਜਿੰਨੀ ਕੁ ਲੱਸੀ, ਆਪਾਂ ਜਿੰਨੇ ਗਲਾਸ ਬਣਾਉਣੇ ਆ, ਤੇ ਉਸ ਹਿਸਾਬ ਨਾਲ ਤੁਹਾਨੂੰ ਮੈਜ਼ਰਮੈਂਟ ਮੈਂ ਦੱਸ ਦਊਂਗੀ। ਤੇ ਨਾਲ ਆਪਾਂ ਨੂੰ ਦਹੀਂ ਚਾਹੀਦੀ ਆ, ਤੇ ਨਾਲ ਆਪਾਂ ਜਿਹੜੀਆਂ ਚੀਜ਼ਾਂ ਬਾਕੀ ਦੋ ਚਾਰ ਪਾਉਣੀਆਂ ਨੇ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦੂੰਗੀ। ਤੇ ਜਿਹੜਾ ਪਪੀਤਾ ਲੱਸੀ ਆ, ਬਲਕਿ ਇਹ ਜਿਨ੍ਹਾਂ ਨੂੰ ਕਬਜ਼ ਕਾਫੀ ਰਹਿੰਦੀ ਆ, ਉਹਨਾਂ ਲਈ ਵੀ ਬੈਨੀਫਿਟ ਬਹੁਤ, ਉਹਦੇ ਬਹੁਤ ਬੈਨੀਫਿਟ ਨੇ। ਤੇ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਆ, ਉਹਨਾਂ ਲਈ ਵੀ ਪਪੀਤਾ ਬਹੁਤ ਲਾਭਕਾਰੀ ਆ। ਤੇ ਜਿਹੜੇ ਸ਼ੂਗਰ ਦੇ ਮਰੀਜ਼ ਆ, ਉਹ ਵੀ ਖਾ ਸਕਦੇ ਆ ਪਪੀਤੇ ਨੂੰ, ਕਿਉਂਕਿ ਪਪੀਤੇ ਵਿੱਚ ਜ਼ਿਆਦਾ ਮਿਠਾਸ ਨਹੀਂ ਹੁੰਦੀ। ਤੇ ਆਪਾਂ ਇੱਥੇ ਜਿਹੜੀ ਲੱਸੀ ਬਣਾਉਣੀ ਆ, ਆਪਾਂ ਨਾ ਉਹਦੇ ਵਿੱਚ ਨਮਕ ਪਾਉਣਾ ਤੇ ਨਾ ਆਪਾਂ ਉਹਦੇ ਵਿੱਚ ਮਿੱਠਾ ਪਾਉਣਾ ਵਾ। ਉਹਦੇ 'ਚ ਬਸ ਨੈਚੁਰਲ ਜਿਹੀ ਮਿਠਾਸ ਆ ਜਿਹੜੀ ਪਪੀਤੇ ਦੀ, ਬਸ ਉਹੀ ਇਕੱਲੀ ਆਊਗੀ। ਤੇ ਆਪਾਂ ਬਾਕੀ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਉਹਨੂੰ ਹੈਲਦੀ ਬਣਾਉਣ ਵਾਸਤੇ ਕਿਹੜੀ ਕਿਹੜੀ ਚੀਜ਼ ਨੂੰ ਪਾ ਸਕਦੇ ਆ। ਤੇ ਇਹ ਆਪਾਂ ਇੱਕ ਐਜ਼ ਏ ਮੀਲ ਵੀ ਲੈ ਸਕਦੇ ਆ। ਜਿਹੜੇ ਮਤਲਬ ਕਿ ਡਾਈਟੀਸ਼ਨ ਦੱਸਦੇ ਆ ਕਿ ਘੱਟ ਕੈਲਰੀ ਦੇ ਵਿੱਚ ਤੁਸੀਂ ਡਾਈਟ ਨੂੰ ਲਓ, ਤੇ ਉਹ ਪਪੀਤਾ ਲੱਸੀ ਵੀ ਪੀ ਸਕਦੇ ਆ। ਪਪੀਤਾ ਲੱਸੀ ਜੇ ਤੁਸੀਂ ਗਰਮੀਆਂ ਵਿੱਚ ਪੀਣੀ ਆ ਤਾਂ ਉਹਦੇ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਜੇ ਤੁਸੀਂ ਸਰਦੀਆਂ ਵਿੱਚ ਪੀਣੀ ਆ ਤਾਂ ਉਹਦੇ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਹ ਤੁਹਾਨੂੰ ਨਾਲ ਨਾਲ ਅਸੀਂ ਦੱਸਾਂਗੇ। ਲਓ ਜੀ, ਆਪਾਂ ਇੱਥੇ ਪਪੀਤਾ ਲੱਸੀ ਬਣਾਉਣੀ ਸ਼ੁਰੂ ਕਰਦੇ ਹਾਂ। ਆਪਾਂ ਇਹ ਮਿਕਸੀ ਦੇ ਨਾਲ ਹੀ ਤਿਆਰ ਕਰਾਂਗੇ। ਦੇਖੋ, ਅਸੀਂ ਦੋ ਗਲਾਸ ਬਣਾਉਣੇ ਆ ਪਪੀਤਾ ਲੱਸੀ ਦੇ। ਆਪਾਂ ਇੱਕ ਗਲਾਸ ਦੇ ਵਿੱਚ 100 ਗ੍ਰਾਮ ਪਪੀਤਾ ਤੇ 100 ਗ੍ਰਾਮ ਹੀ ਦਹੀਂ ਪਾਵਾਂਗੇ। ਲਓ ਜੀ, ਆਪਾਂ 200 ਗ੍ਰਾਮ ਪਪੀਤਾ ਇਹਦੇ ਵਿੱਚ ਪਾ ਲੈਂਦੇ ਆ। ਪਹਿਲਾਂ ਜੀ ਆਪਾਂ ਪਪੀਤੇ ਨੂੰ ਇਕੱਲੇ ਨੂੰ, ਇਹਦੇ ਵਿੱਚ ਕੁਝ ਨਹੀਂ ਪਾਉਣਾਗਾ, ਇਹਨੂੰ ਇਕੱਲੇ ਨੂੰ ਗ੍ਰਾਈਂਡ ਕਰਨਾ ਵਾ ਤੇ ਇਹਨੂੰ ਬਿਲਕੁਲ ਪਲਸ ਮੋਡ ਤੇ ਹੀ ਕਰਨਾ ਵਾ। ਲਓ ਜੀ, ਇੱਥੇ ਆਪਣਾ ਪਪੀਤਾ ਬਿਲਕੁਲ ਮੈਸ਼ ਹੋ ਗਿਆ ਤੇ ਬਾਕੀ ਸਮਾਨ ਤੁਹਾਨੂੰ ਪਾ ਕੇ ਦਿਖਾਉਣੇ ਜਿਹਦੇ 'ਚ ਆਪਾਂ ਕਿਹੜੀ ਕਿਹੜੀ ਚੀਜ਼ ਪਾਉਣੀ। ਲਓ ਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਜੀ ਹਿੰਗ ਪਾਵਾਂਗੇ। ਤੇ ਇੱਧਰ ਅਸੀਂ ਨਾਲ ਨਾਲ ਦਿਖਾ ਦਈਏ ਕਿ ਅਸੀਂ ਆਹ ਚੀਆ ਸੀਡ ਪਹਿਲਾਂ 1 ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤੇ। 2 ਚਮਚੇ ਚੀਆ ਸੀਡ ਦੇ, ਇੱਕ ਚਮਚਾ ਇੱਕ ਲੱਸੀ ਦੇ ਗਲਾਸ ਦੇ ਵਿੱਚ ਪਾਉਣ ਵਾਸਤੇ। ਇਹਦੇ ਵਿੱਚ ਬਹੁਤ ਫਾਈਬਰ ਹੁੰਦੀ ਆ, ਇਹ ਲੱਸੀ ਇਹਦੇ ਨਾਲ ਬਹੁਤ ਟੇਸਟੀ ਬਣਦੀ ਹੈ ਚੀਆ ਸੀਡ ਦੇ ਨਾਲ। ਲਓ ਜੀ, ਪਹਿਲਾਂ ਤਾਂ ਮੈਂ ਇਹਦੇ ਵਿੱਚ ਆਹ ਲਊਂਗੀ, ਇੱਕ ਗਲਾਸ ਦੇ ਵਿੱਚ ਇੱਕ ਚੁੰਡੀ ਹਿੰਗ ਦੀ ਪਾਉਣੀ ਆ ਆਪਾਂ, ਤੇ ਚਮਚੇ ਦਾ ਚੌਥਾ ਹਿੱਸਾ ਆਪਾਂ ਕਾਲੀ ਮਿਰਚ ਪਾਉਣੀ ਆ। ਜਿਹੜੀ ਕਾਲੀ ਮਿਰਚ ਆ, ਉਹ ਆਪਣਾ ਹਾਜ਼ਮੇ ਨੂੰ ਬਿਲਕੁਲ ਸਹੀ ਰੱਖਦੀ ਆ, ਤੇ ਜਿਹੜੀ ਹਿੰਗ ਆ, ਉਹ ਵੀ ਆਪਣੇ ਹਾਜ਼ਮੇ ਲਈ ਬਹੁਤ ਵਧੀਆ ਹੁੰਦੀ ਆ। ਤੇ ਪਪੀਤੇ ਲੱਸੀ ਦੇ ਵਿੱਚ ਹਿੰਗ ਬਹੁਤ ਹੀ ਜ਼ਿਆਦਾ ਟੇਸਟ ਵਧੀਆ ਦਿੰਦੀ ਆ। ਹਿੰਗ ਨੂੰ ਤੁਸੀਂ ਗਰਮੀਆਂ ਵਿੱਚ ਪੀਣਾ ਤਾਂ ਪਾਣੀ ਵਿੱਚ ਭਿਉਂ ਕੇ ਪੀਓ, ਜੇ ਸਰਦੀਆਂ ਵਿੱਚ ਪੀਣਾ, ਮਤਲਬ ਕਿ ਸਰਦੀਆਂ 'ਚ ਹਿੰਗ ਦਾ ਲਾਉਣਾ ਤਾਂ ਉਹਨੂੰ ਆਪਾਂ ਘਿਓ ਦਾ ਤੁੜਕਾ ਲਾਓ, ਘਿਓ ਦੇ ਵਿੱਚ ਉਹਨੂੰ ਕਲਕਾ ਲਓ, ਮਤਲਬ ਕਿ ਹਿੰਗ ਨੂੰ। ਇੱਥੇ ਹੁਣ ਆਪਾਂ ਪਾਣੀ ਦਾ ਇਸਤੇਮਾਲ ਕਰਨਾ, ਇਸ ਕਰਕੇ ਮੈਂ ਹਿੰਗ ਇਹਦੇ ਵਿੱਚ ਪਾ ਦਿੱਤੀ ਹੈ। ਚਮਚੇ ਦਾ ਚੌਥਾ ਹਿੱਸਾ ਹੀ ਮੈਂ ਭੁੱਜਿਆ ਹੋਇਆ ਜੀਰਾ ਪਾਉਣਾ ਵਾ।
ਤੇ ਇੱਥੇ ਤੁਸੀਂ ਚਾਹੇ ਤਾਂ ਤੁਹਾਡੇ ਕੋਲ ਸੁੱਕਾ ਪੁਦੀਨਾ ਹੈਗਾ ਤੇ ਚਾਹੇ ਤੁਹਾਡੇ ਕੋਲ ਸੁੱਕਾ ਮਰੂਆ ਹੈਗਾ। ਇਹ ਸਾਡਾ ਸੁਕਾ ਕੇ ਮਰੂਆ ਰੱਖਿਆ ਹੋਇਆ ਜੀ, ਤੇ ਮੈਂ ਇਹ ਅੱਧਾ ਚਮਚਾ ਮੈਂ ਇਹਦਾ ਪਾ ਦਿਉਂਗੀ। ਇਹਦੀ ਬਹੁਤ ਹੀ ਵਧੀਆ ਖੁਸ਼ਬੂ ਮਹਿਕ ਆਉਂਦੀ ਆ, ਚਾਹੇ ਤੁਸੀਂ ਪੁਦੀਨਾ ਲੈ ਲਓ ਤੇ ਚਾਹੇ ਤੁਸੀਂ ਮਰੂਆ ਲੈ ਲਓ। ਇਹ ਸੁਕਾਇਆ ਹੋਇਆ ਮਰੂਆ ਜੇ ਘਰ ਦਾ ਹੀ। ਇੱਥੇ ਜੀ ਆਪਾਂ ਇਹਦੇ ਵਿੱਚ 200 ਗ੍ਰਾਮ ਆਪਾਂ ਪਪੀਤਾ ਲਿਆ ਤੇ 200 ਗ੍ਰਾਮ ਹੀ ਆਪਾਂ ਦਹੀਂ ਪਾ ਲੈਣਾ ਵਾ। ਫਿਰ ਆਪਾਂ ਇੱਕ ਵਾਰੀ ਇਹਨੂੰ ਗ੍ਰਾਈਂਡ ਕਰ ਲੈਣਾ। ਤੁਸੀਂ ਲਗਾਤਾਰ ਮਿਕਸੀ ਨੂੰ ਨਾ ਚਲਾਇਓ, ਮਿਕਸੀ ਨੂੰ ਹਟ ਹਟ ਕੇ ਚਲਾਇਓ ਤਾਂ ਕਿ ਆਪਣੀ ਜਿਹੜੀ ਹੈਗੀ ਲੱਸੀ ਉਹ ਗਰਮ ਨਾ ਹੋਵੇ। ਬਿਲਕੁਲ ਸਲੋ ਪ੍ਰੋਸੈਸ ਤੇ ਕਰਨਾ ਤਾਂ ਕਿ ਉਹਦੀ ਸਤੀਰ ਠੰਡੀ ਰਹੇ। ਆਪਾਂ ਜੀ ਆਪਾਂ ਪਪੀਤੇ ਨੂੰ ਤੇ ਲੱਸੀ ਦਹੀਂ ਨੂੰ ਦੋਨਾਂ ਨੂੰ ਮਿਕਸ ਕਰ ਲਿਆ ਤੇ ਗ੍ਰਾਈਂਡ ਕਰ ਲਿਆ, ਤੇ ਹੁਣ ਇਸ ਟਾਈਮ ਤੇ ਆਪਾਂ ਇਹਦੇ ਵਿੱਚ ਪਾਣੀ ਪਾ ਦਿਆਂਗੇ। ਪਾਣੀ ਦਾ ਆਪਾਂ ਇੱਕ ਗਲਾਸ ਲੈ ਲਿਆ ਤੇ ਇੱਕ ਗਲਾਸ ਆਪਾਂ ਪਾਣੀ ਦਾ ਇਹਦੇ ਵਿੱਚ ਪਾ ਦਿੰਦੇ ਤੇ ਇਦਾਂ ਹੀ ਆਪਾਂ ਫਿਰ ਪਲਸ ਮੋਡ ਤੇ ਇਹਨੂੰ ਦੁਬਾਰਾ ਗ੍ਰਾਈਂਡ ਕਰ ਲੈਣਾ। ਆਪਾਂ ਇਹਨੂੰ ਬਹੁਤੇ ਗੇੜੇ ਨਹੀਂ ਦਵਾਉਣੇਗੇ। ਲਓ ਜੀ, ਇੱਥੇ ਆਪਣੇ ਆਹ ਚੀਆ ਸੀਡ ਨੇ ਜਿਹੜੇ ਭਿੱਜੇ ਹੋਏ ਆ। ਜੇ ਤਾਂ ਤੁਸੀਂ ਸਰਦੀਆਂ ਵਿੱਚ ਪੀ ਰਹੇ ਆ, ਮਤਲਬ ਕਿ ਫਿਰ ਤਾਂ ਤੁਸੀਂ, ਮੈਂ ਅਲਸੀ ਨੂੰ ਰੋਸਟ ਕਰਕੇ ਰੱਖਿਆ ਹੋਇਆ ਵਾ। ਇੱਥੇ ਥੋੜ੍ਹੀ ਜਿਹੀ ਸਰਦੀ ਹੈਗੀ ਆ, ਜਿੱਦਾਂ ਇੰਡੀਆ ਹੁਣ ਗਰਮੀ ਆ ਚੱਲੀ ਤੇ ਗੁਲਾਬ ਦੇ ਫੁੱਲ ਵੀ ਤਾਜ਼ੇ ਕਾਫੀ ਹੁੰਦੇ ਆ, ਫਿਰ ਤੁਸੀਂ ਗੁਲਾਬ ਦੀਆਂ ਪੱਤੀਆਂ ਲਿਓ। ਤੇ ਜੇ ਤੁਸੀਂ ਸਰਦੀਆਂ ਵਿੱਚ ਪੀ ਰਹੇ ਆ ਤਾਂ ਅਲਸੀ ਨੂੰ ਰੋਸਟ ਕਰਕੇ ਲਿਓ, ਨਾਲ ਪੁਦੀਨੇ ਦੀਆਂ ਪੱਤੀਆਂ ਲੈ ਲਿਓ, ਉਹਨਾਂ ਨੂੰ ਮਤਲਬ ਕਿ ਬਰੀਕ ਬਰੀਕ ਜਾਂ ਤੁਸੀਂ ਜਿੱਦਾਂ ਕੱਟ ਕੇ ਪਾ ਲਓ, ਜਿੱਦਾਂ ਆਪਾਂ ਧਨੀਏ ਨੂੰ ਕੱਟ ਕੇ ਪਾਣੇ ਹੁੰਦੇ ਆ। ਲਓ ਜੀ, ਮੈਂ ਹੁਣ ਤੁਹਾਨੂੰ ਗਲਾਸ ਬਣਾ ਕੇ ਦਿਖਾਉਣੀ ਆ ਆਪਣੇ। ਪਪੀਤਾ ਲੱਸੀ ਆਪਣੀ ਬਣ ਕੇ ਤਿਆਰ ਹੋ ਗਈ ਆ ਤੇ ਆਪਾਂ ਇਹਦੇ ਵਿੱਚ ਚੀਆ ਸੀਡ ਵੀ ਪਾਉਣਾ ਵਾ। ਚੀਆ ਸੀਡ ਨੂੰ ਪਾ ਕੇ ਗ੍ਰਾਈਂਡ ਆਪਾਂ ਨਹੀਂ ਕਰਨਾ, ਤਾਂ ਕਿ ਆਪਾਂ ਇਹਦੇ ਪੂਰੇ ਬੈਨੀਫਿਟ ਲੈਣੇ ਆ ਲੱਸੀ ਦੇ। ਤਾਂ ਇੱਥੇ ਆਪਾਂ ਆਹ ਜਿਹੜਾ ਗਲਾਸ ਆਏਗਾ, ਇਹ ਆਪਾਂ ਦੋ ਗਲਾਸਾਂ ਦੇ ਵਿੱਚ ਤੇ ਮੈਂ ਇਹਦੇ 'ਚ ਪਾ ਦਿੰਨੀ ਆ, ਬਾਅਦ ਵਿੱਚ ਚਮਚੇ ਨਾਲ ਮਿਕਸ ਕਰ ਲਾਂਗੇ ਇਹਨਾਂ ਨੂੰ। ਇਹਦੇ ਵਿੱਚ ਹੁਣ ਪਾ ਦਿੰਦੇ ਆ, ਲੱਸੀ ਪਾ ਦਿੰਦੇ ਆ ਬਣੀ ਹੋਈ ਜਿਹੜੀ ਆਪਣੀ ਪਪੀਤੇ ਆ ਜੀ। ਲੱਸੀ ਬਚ ਗਈ ਆ, ਥੋੜ੍ਹੀ ਜਿਹੀ ਸਰਦੀ ਜਿਹੜੀ ਹੈਗੀ ਆ। ਪਪੀਤਾ ਲੱਸੀ ਅਸੀਂ ਕੈਨੇਡਾ ਵਿੱਚ ਬਣਾ ਰਹੇ ਆ ਤੇ ਇੰਡੀਆ ਵਿੱਚ ਤਾਂ ਗਰਮੀ ਆ ਗਈ ਆ ਤੇ ਗੁਲਾਬ ਦੇ ਫੁੱਲ ਵੀ ਤਾਜ਼ੇ ਆਏ ਹੋਏ ਆ। ਤੇ ਤੁਸੀਂ ਤਾਜ਼ੇ ਗੁਲਾਬ ਕੋਲ ਥੋੜ੍ਹੇ ਜਿਹੇ ਪਿਸਤਾ ਹੈਗੇ ਆ ਤੇ ਕੁਛ ਮੇਰੇ ਕੋਲੇ ਜਿਹੜੇ ਅਲਸੀ ਆ ਉਹਦੇ ਬੀਜ ਰੋਸਟ ਕੀਤੇ ਹੋਏ ਆ। ਆਪਾਂ ਜਿਹੜੇ ਰੋਸਟ ਕੀਤੇ ਹੋਏ ਅਲਸੀ ਦੇ ਬੀਜ ਆ ਉਹ ਵੀ ਲੈ ਸਕਦੇ ਆ। ਸਰਦੀਆਂ ਵਿੱਚ ਆਪਾਂ ਅਲਸੀ ਦੇ ਬੀਜ ਲੈ ਸਕਦੇ ਆ। ਦੇ ਬੀਜ ਪਾਉਣੀ ਆ। ਆਪਣੇ ਕੋਲ ਉਹਦਾ ਰੋਸਟ ਕਰਕੇ ਅਲਸੀ ਦੇ ਬੀਜ ਉੱਦਾਂ ਨਹੀਂ ਖਾਧੇ ਜਾਂਦੇ, ਇਹ ਤਾਂ ਆਪਾਂ ਲੱਸੀ ਵਿੱਚ ਖਾ ਸਕਦੇ ਆ। ਤੇ ਥੋੜ੍ਹੇ ਜਿਹੇ ਜੀ ਆਪਾਂ ਪਿਸਤਾ ਇਹਦੇ ਉੱਤੇ ਪਾ ਲੈਣੇ ਆ। ਜੀ ਤੁਸੀਂ ਵੀ ਘਰ ਵਿੱਚ ਇਦਾਂ ਦੀ ਲੱਸੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਟੇਸਟੀ ਬਣਦੀ ਆ ਤੇ ਬਹੁਤ ਹੀ ਜਲਦੀ ਬਣ ਜਾਂਦੀ ਆ। ਪਰ ਚੀਆ ਸੀਡ ਨੂੰ ਪਹਿਲਾਂ ਭੇਂ ਕੇ ਰੱਖ ਜ਼ਰੂਰ ਦਿਓ। ਬਹੁਤ ਹੀ ਵਧੀਆ ਲੱਸੀ ਆ, ਕਿਉਂਕਿ ਪਪੀਤਾ ਕਬਜ਼ ਦੇ ਵਾਸਤੇ ਬਹੁਤ ਵਧੀਆ ਵਾ ਫਲ ਆ, ਮਤਲਬ ਕਿ ਕਿਉਂਕਿ ਕਬਜ਼ ਦੇ ਮਰੀਜ਼ਾਂ ਨੂੰ ਜ਼ਿਆਦਾ ਕਰਕੇ ਪਪੀਤੇ ਦਾ ਇਸਤੇਮਾਲ ਕਰਨ ਨੂੰ ਕਹਿੰਦੇ ਆ, ਹਾਰਟ ਦੇ ਮਰੀਜ਼ਾਂ ਨੂੰ ਪਪੀਤੇ ਦਾ ਇਸਤੇਮਾਲ ਕਰਨ ਨੂੰ ਕਹਿੰਦੇ ਆ ਤੇ ਸ਼ੂਗਰ ਦੇ ਮਰੀਜ਼ਾਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਪਪੀਤਾ ਖਾਓ, ਕਿਉਂਕਿ ਇਹਦੇ ਵਿੱਚ ਮਿਠਾਸ ਬਹੁਤ ਘੱਟ ਹੁੰਦੀ ਆ। ਕੇ ਹੋ ਗਈ ਆ ਤਿਆਰ। ਤੁਸੀਂ ਵੀ ਘਰ ਵਿੱਚ ਇਦਾਂ ਦੀ ਪਪੀਤਾ ਲੱਸੀ ਬਣਾ ਕੇ ਤਿਆਰ ਕਰਿਓ। ਕੋਈ ਕਲਰ ਵਗੈਰਾ ਨਹੀਂ ਪਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਤੇ ਬਹੁਤ ਹੀ ਸੋਹਣੀ ਲੱਸੀ ਬਣਦੀ ਆ।
ਲਓ ਜੀ, ਆਪਣੀ ਪਪੀਤਾ ਲੱਸੀ ਬਣ ਕੇ ਹੋ ਗਈ ਆ ਤਿਆਰ। ਚਮਚੇ ਦੇ ਨਾਲ ਜਿਹੜੇ ਆਪਾਂ ਉੱਤੇ ਅਲਸੀ ਦੇ ਬੀਜ ਪਾਏ ਆ ਤੇ ਇਹਨਾਂ ਨੂੰ ਵੀ ਵਿੱਚ ਮਿਕਸ ਕਰ ਲਓ, ਤੇ ਜਿਹੜੇ ਆਪਣੇ ਚੀਆ ਸੀਡ ਨੀਚੇ ਪਾਏ ਆਪਾਂ ਉਹਨਾਂ ਨੂੰ ਮਿਕਸ ਕਰ ਲਓ ਚਮਚੇ ਦੀ ਸਹਾਇਤਾ ਦੇ ਨਾਲ। ਸਾਰੇ ਨੂੰ ਮਿਕਸ ਕਰਕੇ ਫਿਰ ਤੁਸੀਂ ਇਹ ਪਪੀਤਾ ਲੱਸੀ ਪੀਓ, ਇਹ ਬਹੁਤ ਹੀ ਵਧੀਆ ਵਾ। ਤੇ ਉਹਨਾਂ ਨੂੰ ਗ੍ਰਾਈਂਡ ਵੀ ਕਰ ਸਕਦੇ ਆ ਤੁਸੀਂ, ਕਿਉਂਕਿ ਇੱਥੇ ਜਿੱਥੇ ਅਸੀਂ ਸੁੱਕਾ ਸਾਰੀਆਂ ਚੀਜ਼ਾਂ ਪਾਈਆਂ ਨੇ ਤੇ ਉੱਥੇ ਤੁਸੀਂ ਤਾਜ਼ੀਆਂ ਤਾਜ਼ੀਆਂ ਚੀਜ਼ਾਂ ਵੀ ਇਹਨਾਂ ਵਿੱਚ ਪਾ ਸਕਦੇ ਆ। ਲਓ ਜੀ, ਤੁਸੀਂ ਵੀ ਘਰ ਵਿੱਚ ਇਹ ਪਪੀਤਾ ਲੱਸੀ ਜ਼ਰੂਰ ਬਣਾ ਕੇ ਦੇਖਿਓ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਡੀ ਪਪੀਤਾ ਲੱਸੀ ਇਹ ਕਿੱਦਾਂ ਦੀ ਬਣੀ। ਇਹ ਇੱਕ ਸਵਾਦ ਵੀ ਆ, ਕਿਉਂਕਿ ਜਿਹੜੀ ਦਹੀਂ ਹੁੰਦੀ ਹੈ ਨਾ, ਉਹਦੇ ਵਿੱਚ ਨਾ ਮਿੱਠਾ ਪਾਓ ਤੇ ਨਾ ਤੁਸੀਂ ਨਮਕ ਪਾਓ, ਤਾਂ ਉਹਦੇ ਜਿਹੜੇ ਫਾਇਦੇ ਆ ਉਹ ਬਹੁਤ ਜ਼ਿਆਦਾ ਮਿਲਦੇ ਆ ਆਪਾਂ ਨੂੰ। ਜਦੋਂ ਆਪਾਂ ਨਮਕ ਜਾਂ ਮਿੱਠਾ ਪਾ ਦਿੰਦੇ ਆ ਤੇ ਉਹਦੇ ਆਪਾਂ ਓਨੇ ਬੈਨੀਫਿਟ ਨਹੀਂ ਲੈ ਸਕਦੇ। ਇਸ ਕਰਕੇ ਤੁਸੀਂ ਜਦੋਂ ਵੀ ਲੱਸੀ ਬਣਾਉਣੀ ਆ, ਕਿਉਂਕਿ ਦੁੱਧ ਵਿੱਚ ਆਪਾਂ ਨੂੰ ਜਦੋਂ ਆਪਾਂ ਉਹਦਾ ਸ਼ੇਕ ਬਣਾਉਣੇ ਆ ਤਾਂ ਆਪਾਂ ਨੂੰ ਥੋੜ੍ਹੀ ਜਿਹੀ ਮਿਠਾਸ ਦੇਣ ਦੀ ਲੋੜ ਪੈਂਦੀ ਆ, ਤੇ ਜਦੋਂ ਤੁਸੀਂ ਲੱਸੀ ਬਣਾਉਣੀ ਆ ਤਾਂ ਉਹਦੇ ਵਿੱਚ ਆਪਾਂ ਨੂੰ ਮਿਠਾਸ ਦੀ ਕੋਈ ਲੋੜ ਨਹੀਂ ਹੈਗੀ। ਇਹ ਆਪਾਂ ਨੂੰ ਹਲਕਾ ਜਿਹਾ ਮਿੱਠਾ ਪਪੀਤੇ ਦਾ ਤੇ ਖੱਟਾਪਣ ਦਹੀਂ ਦਾ ਤੇ ਖੱਟੀ ਮਿੱਠੀ ਲੱਸੀ ਬਹੁਤ ਹੀ ਟੇਸਟੀ ਲੱਗਦੀ ਆ। ਤੁਹਾਨੂੰ ਸਾਡੀ ਰੈਸਪੀ ਇਹ ਕਿੱਦਾਂ ਦੀ ਲੱਗੀ? ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ। ਪਪੀਤਾ ਲੱਸੀ ਜ਼ਰੂਰ ਪੀਓ।